ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਜਨਕੀ ਪਰਮਿੰਦਰਜੀਤ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਪਕਤਾ ਹਟਲੋ ਫੇਸਬੁੱਕ ਪੇਜ ਨਾਲ ਹੀ ਇੰਸਟਾਗ੍ਰam ਤੇ YouTube ਤੇ ਮੇਰੀ ਗੁਜਾਰਚ ਵੀ ਹੈ ਸਾਰਿਆਂ ਨੂੰ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਦੇਸ਼ਾਂ ਦੇ ਵਿੱਚ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਜਿੰਨੇ ਸਾਡੇ ਪੰਜਾਬੀ ਵੀਰ ਭੈਣ ਭਰਾ ਜੋ ਵੀ ਸਾਨੂੰ ਵੇਖਣ ਆਲੇ ਆ ਸਾਡਾ ਪੇਜ ਫਾਲੋ ਸ਼ੇਅਰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ ਇੰਸਟਾਗ੍ਰam ਵੀ ਦੇਖਣਾ ਕਰੋ ਨਾਲ YouTube ਵੀ ਦੇਖਿਆ ਕਰੋ ਹੁਣ ਆਪਾਂ ਢਿਲੋ ਸਾਹਿਬ ਨਾਲ ਗੱਲਬਾਤ ਕਰਦੇ ਆ ਢਿਲੋ ਸਾਹਿਬ ਨਾਲ ਰੋਜ਼ ਦੀ ਤਰ੍ਹਾਂ ਅੱਜ ਨਵੀਂ ਕੋਈ ਟੌਪਰ ਖਬਰਾਂ ਤੋਂ ਖਬਰ ਜਾਂ ਖਬਰਾਂ ਦਾ ਕੀ ਮਤਵ ਹੈ ਜੀ ਇਹਦੇ ਬਾਰੇ ਤੁਸੀਂ ਗਿਆਨ ਦਿਓ ਸਾਨੂੰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕੱਲ ਨੂੰ ਪੋਸਟ ਪਾਈ ਸੀ ਜੀ ਫੇਸਬੁੱਕ ਦੇ ਉੱਤੇ ਵੀ ਪਾਈ ਹੋਈ ਆ ਉਹ ਤੇ ਪੇਜ ਦੇ ਉੱਤੇ ਵੀ ਪਾਈ ਆ YouTube ਦੇ ਉੱਤੇ ਵੀ ਚੱਲ ਰਹੀ ਹੈ ਉਹ ਪੇਜ ਦੇ ਵਿੱਚ ਤੁਸੀਂ ਇੱਕ ਮਤਲਬ ਰੱਖਿਆ ਹੋਇਆ ਐਸਿਸਟਰ ਵੀ ਕੱਲ ਨੂੰ ਇਹ ਖਲਾਸੇ ਹੋਣਗੇ ਉਹ ਕੀ ਖਲਾਸੇ ਆ ਉਹਨਾਂ ਬਾਰੇ ਸਾਨੂੰ ਦੱਸੋ ਸਰੋਤਿਆਂ ਦੇ ਫੋਨ ਵੀ ਮੈਨੂੰ ਬਹੁਤ ਆਏ ਅੱਜ ਵੀ ਖਲਾਸੇ ਕਰੋ ਜੀ ਕੀ ਖਲਾਸੇ ਕਰੋ ਜੀ ਕੱਲ੍ਹ ਸ ਦੇਖੋ ਖਲਾਸਾ ਇਹ ਹੈ ਮੈਂ ਛੋਟਾ ਜਿਹਾ ਖਲਾਸਾ ਅਸਲ ਵਿੱਚ ਇਹ ਹੈ ਕਿ 4 ਮਹੀਨੇ ਪਹਿਲਾਂ ਲੁਧਿਆਣੇ ਦੀ ਇੱਕ ਬੀਬੀ ਹੁੰਦੀ ਜਿਹਦਾ ਨਾਮ ਕੰਚਨ ਕੁਮਾਰੀ ਹੈ ਕੰਚਨ ਠੀਕ ਹੈ ਤੇ ਉਹਨੂੰ ਕਮਲ ਕੌਰ ਭਾਬੀ ਵੀ ਕਹੇ ਭਾਬੀ ਦੇ ਨਾਮ ਨਾਲ ਮਸ਼ਹੂਰ ਹੈ YouTube ਤੇ ਜਿੰਨੇ ਵੀ ਜਿਹੜੇ ਹੈਗੇ ਤੁਹਾਡੇ ਪਲੈਟਫਾਰਮ ਸੋਸ਼ਲ ਮੀਡੀਆ ਦੇ ਜੀ ਇਹਦੇ ਉੱਤੇ ਬਹੁਤ ਜ਼ਿਆਦਾ ਐਕਟਿਵ ਸੀ ਜੀ ਤੇ ਉਹ ਬੀਬੀ ਜਿਹੜੀ ਹੈ ਰੀਲਾਂ ਵਗੈਰਾ ਜੋ ਵੀ ਪਾਉਂਦੀ ਸੀ ਉਹਦੇ ਵਿੱਚੋਂ ਮਤਲਬ ਜੇ ਆਪਾਂ ਕਹਿ ਦਈਏ ਲਚਰਤਾ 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 ਤੇ ਅਸ਼ਲੀਲਤਾ ਦੀ ਬਹੁਤ ਜ਼ਿਆਦਾ ਝਲਕ ਪੈਂਦੀ ਸੀ ਜੀ ਕੋਈ ਵੀ ਚੰਗਾ ਆਦਮੀ ਕੋਈ ਵੀ ਧੀਆ ਪੈਣਾ ਵਾਲਾ ਬੰਦਾ ਸੋਸਾਇਟੀ ਦੀ ਰੈਂਡ ਵਾਲਾ ਇੱਕ ਸਵੇਕ ਆਦਮੀ ਉਹਨਾਂ ਚੀਜ਼ਾਂ ਨੂੰ ਚੰਗਾ ਨਹੀਂ ਸਮਝਦਾ ਸੀ ਉਹ ਦੇਖਣਯੋਗ ਨਹੀਂ ਸੀ ਜਿਸ ਕਿਸਮੀਆਂ ਬਲਾਬਤ ਕਰਦੀ ਸੀ ਬਹੁਤ سارے ਲੋਕੋ ਨੇ ਸੰਪਰਕ ਦੇ ਵਿੱਚ ਵੀ ਸੀ ਉਹ ਲੋਕ ਵੀ ਜਿਨ੍ਹਾਂ ਨੇ ਸਮਾਜ ਸੁਧਾਰ ਦਾ ਠੇਕਾ ਲਿਆ ਹੋਇਆ ਹੈ ਜੀ ਉਹ ਵੀ ਉਹਦੇ ਸੰਪਰਕ ਦੇ ਵਿੱਚ ਸੀ ਤੇ ਫਿਰ ਹੁੰਦਾ ਕੀ ਹੈ ਉਹਨੂੰ ਕਿਹਾ ਜਾਂਦਾ ਹੈ ਕਿ ਬਠਿੰਡੇ ਗੱਡੀਆਂ ਦੀ ਕਪਾ ਕਰਨੀ ਹੈ ਰਿਪੇਅਰ ਰਿਪੇਅਰ ਨਹੀਂ ਉਹਨਾਂ ਦੀ ਡੈਂਟਿੰਗ ਨਹੀਂ ਪਬਲਿਸਿਟੀ ਅੱਛਾ ਜੀ ਗੱਡੀਆਂ ਦੀ ਪਬਲਿਸਿਟੀ ਕਰਨੀ ਹੈ ਕਿਉਂਕਿ ਆਮ ਤੌਰ ਤੇ ਦੇਖਦੇ ਆਪਾਂ ਕਿ ਜਿਹੜੇ ਯੂਟਿਊਬਰ ਹੁੰਦੇ ਉਹਨਾਂ ਨੇ ਤਰੀਕਾ ਕਰ ਹੁੰਦਾ ਬੋਲ ਰਹੇ ਨੇ ਤਾਂ ਵੀ ਤੁਸੀਂ ਹੁੰਦੀ ਆ ਕਿ ਸਾਡੀ ਗੱਡੀਆਂ ਦੀ ਪਬਲਿਸਿਟੀ ਕਰੋਗੇ ਉੱਥੇ ਐਡ ਕਰ ਐਡ ਕਰ ਜੇ ਸਾਡੀ ਦੁਕਾਨਦਾਰੀ ਹੋ ਗਈ ਦੁਕਾਨਦਾਰੀ ਸਾਡੀ ਵਧੀਆ ਚੱਲੇ ਜੀ ਇਹ ਉਹਨਾਂ ਕਹਿੰਦੀ ਵਿਚਾਲੋਂ ਠੀਕ ਆ ਪਰ ਚੱਲਦੇ ਮੈਂ ਹੁਣ ਜਿਹੜੀ ਅਗਲੀ ਗੱਲ ਦੱਸਾਂ ਜੇ ਵੀ ਮੈਨੂੰ ਬਹੁਤ ਹੀ ਕਨਫਿਡੈਂਸ਼ੀਅਲ ਸਰਸਸ ਤੋਂ ਪਤਾ ਲੱਗਿਆ ਕਿ ਉਹਨਾਂ ਵਾਸਤੇ ਨਾ ਉਹ ਬੀਬੀ ਨੇ ਵੀ ਸੀ ਜੀ ਤੇ ਨਾ ਹੀ ਉਹ ਉਹ ਬੀਬੀ ਵਾਸਤੇ ਨੂੰ ਨਹੀਂ ਸੀ ਵਰਤਿਆ ਪਹਿਲਾਂ ਵੀ ਉਹ ਇੱਕ ਦੂਜੇ ਦੇ ਬਹੁਤ ਕਰੀਬ ਰਹੇ ਐ ਇੱਥੋਂ ਤੱਕ ਜਾਣਕਾਰੀ ਹੈ ਕਿ ਉਹ ਇੱਕ ਦੂਜੇ ਦੇ ਕਿਸੇ ਨਾ ਕਿਸੇ ਤਰੀਕੇ ਸਹਾਈ ਵੀ ਹੁੰਦੇ ਰਹੇ ਜਾਂ ਮਦਦਗਾਰ ਵੀ ਰਹਿੰਦੇ ਅੱਛਾ ਜੀ ਡੂੰਘੇ ਨਹੀਂ ਬੜੀ ਸੀ ਹਾਂ ਹੁਣ ਅਸਲ ਕਹਾਣੀ ਇਹ ਹੈ ਕਿ ਉੱਥੋਂ ਨੂੰ ਗੱਡੀ ਵਿੱਚ ਲਿਆ ਜਾਂਦਾ ਤੇ ਉਹਦੇ ਵਾਸਤੇ ਕਿਹਾ ਕਿ ਨਹੀਂ ਕਿ ਤੂੰ ਚੱਲ ਉਹ ਅਮਰਤਪਾਲ ਸਿੰਘ ਮੈਰੋ ਅੱਛਾ ਜੀ ਉਹਨੇ ਕਹੇ ਸੀ ਤੂੰ ਚੱਲ ਤੇ ਦੋ ਬੰਦੇ ਜਿਹੜੇ ਉਹਨੂੰ ਲੈ ਕੇ ਆਉਂਦੇ ਐ ਉੱਥੋਂ ਉਹ ਹੈਗੇ ਐ ਜਸਪ੍ਰੀਤ ਸਿੰਘ ਮੈਰੋ ਦਾ ਜੀ ਤੇ ਨਿਮਰਜੀਤ ਸਿੰਘ ਹਰੀਕੇਪੁਰ ਦਾ ਇਦੋਂ ਉਹ ਬੱਤੀ ਦੇ ਨੂੰ ਗੱਡੀ ਤੇ ਲੈ ਕੇ ਆਉਂਦੇ ਐ ਤੇ ਫਿਰ ਉਹਦਾ ਮਰਡਰ ਹੋ ਜਾਂਦਾ ਜੀ ਪਤਾ ਮਰਡਰ ਦਾ ਲੱਗਦਾ 11 ਜੂਨ ਨੂੰ ਜੀ 2023 ਦੀ 11 ਜੂਨ ਨੂੰ ਅਦੇਸ਼ ਯੂਨੀਵਰਸਿਟੀ ਐਂਡ ਮੈਡੀਕਲ ਯੂਨੀਵਰਸਿਟੀ ਹੈ ਜੀ ਉਹਦੀ ਪਾਰਕਿੰਗ ਦੇ ਵਿੱਚ ਉਹ ਗੱਡੀ ਖੜੀ ਹੈ ਜਦੋਂ ਵਿਚ ਬਲਬੂ ਆਉਣੀ ਜੀ ਜਾਣਕਾਰੀ ਮਿਲੀ ਦੇਖਿਆ ਤੇ ਉਹਦੇ ਵਿੱਚ ਕਮਲ ਕੌਰ ਉਰਫ ਕੈਂਚਨ ਕੁਮਾਰੀ ਦੀ ਡੈਡ ਬੋਟੀ ਕਰ ਰਹੀ ਬਿਲਕੁਲ ਪੁਲਿਸ ਨਾਲ ਦੀ ਨਾਲ ਹਰਕਤ ਦੇ ਵਿੱਚ ਆਈ ਪੁਲਿਸ ਨੇ ਆ ਕੇ ਦੇਖਿਆ ਤੇ ਉਹਦੇ ਪਰਿਵਾਰ ਨਾਲ ਆ ਤਾਲਮਿਲ ਕੀਤਾ ਗਿਆ ਪ੍ਰਵਾਦ ਨੇ ਦੱਸਿਆ ਕਿ ਫਰਮਾਨ ਅਦੇ ਠੁਨੇ ਕੀ ਗਏ ਜੀ ਬਹੁਤ ਲੰਮਾ ਸਮਾਂ ਲੱਗਾ ਕੇਸ ਨੂੰ ਟ੍ਰੇਸ ਕਰਨ ਦੇ ਵਿੱਚ ਕੇਸ ਟ੍ਰੇਸ ਹੋ ਗਿਆ ਤੇ ਟ੍ਰੇਸ ਹੋਣ ਤੋਂ ਬਾਅਦ ਕੇਸ ਰਜਿਸਟਰ ਹੋਇਆ ਤੇ ਉਹਦੇ ਵਿੱਚ ਫਿਰ ਬੰਦੇ ਨਾਮਜਦ ਕੀ ਫੀਲ ਦੇ ਵਿੱਚ ਨੰਬਰ ਇਕ ਦੇ ਤੇ ਕੀਤਾ ਅਮਰਪਾਲ ਸਿੰਘ ਮਹਿਰੂ ਮਹਿਰੂ ਜਿਹੜੇ ਨੂੰ ਮਾਸਟਰ ਮਾਈਂਡ ਕਿਹਾ ਜਾਂਦਾ ਹੈ ਸਾਰੀ ਕਹਾਣੀ ਦਾ ਜੀ ਉਸ ਤੋਂ ਬਾਅਦ ਨੰਬਰ ਦੋ ਦੇ ਉੱਤੇ ਕੀਤਾ ਜਸਪ੍ਰੀਤ ਸਿੰਘ ਮਹਿਰੂ ਤੇ ਨੰਬਰ ਤਿੰਨ ਦੇ ਉੱਤੇ ਨਿੰਮਰਜੀਤ ਸਿੰਘ ਹਰੀਨ ਤੇ ਚੌਥਾ ਜਿਹੜਾ ਹੈਗਾ ਉਹ ਹੈਗਾ ਹਰ ਹਰਜੀਤ ਸਿੰਘ ਸੋਹਲ ਹੈ ਠੀਕ ਹੈ ਜੀ ਇਹ ਚਵਲ ਥਾਣੇ ਦੇ ਵਿੱਚ ਪਹਿਲਾ ਸੋਹਲ ਉੱਥੋਂ ਦੇ ਰਹਣ ਵਾਲੇ ਚਾਰ ਬੰਦੇ ਚਾਰ ਬੰਦੇ ਚਾਰਾਂ ਦੇ ਵਿੱਚੋਂ ਦੋ ਬੰਦੇ ਗ੍ਰਿਫਤਾਰ ਕਰ ਲਏ ਸੀ ਪੁਲਿਸ ਨੇ ਜਸਪ੍ਰੀਤ ਤੇ ਨਿਮਰ ਨਿਮਰਜੀਤ ਇਹਨਾਂ ਨੂੰ ਗ੍ਰਿਫਤਾਰ ਕਰ ਰਿਆ ਸੀ ਤੇ ਇਹਨਾਂ ਨੂੰ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਨੇ ਆਪਣਾ ਜੋਖ਼ਮ ਇਕਬਾਲ ਕਰਨਾ ਸਾਰਾ ਕੁਝ ਕਹਿਤਾ ਕਿ ਸੀਐਸਪਰੇ ਲੇਕਿਨ ਜਿਹੜਾ ਮਾਸਟਰਮਾਈਂਡ ਸੀ ਜੀ ਮਹਿਰੂਸਾ ਜੀ ਅਮਰਪੁਰ ਸਿੰਘ ਮੈਰੋ ਉਹਨੇ ਇਮੀਡੀਏਟ ਨਾਲ ਦੀ ਨਾਲ ਰਣਜੀਤ ਸਿੰਘ ਦੀ ਮਦਦ ਲਈ ਜੀ ਆਪਣੇ ਸਾਥੀ ਦੀ ਤੇ ਇਥੋਂ ਜਿਉਂ ਪਤਰੀ ਬਤੀ ਵਾਇਆ ਅਮਰਸਾਦ ਤੇ ਦੁਬਈ ਚਲਾ ਗਿਆ ਦੁਬਈ ਚਲਾ ਗਿਆ ਬਿਲਕੁਲ ਦੁਬਈ ਜਾਣ ਤੋਂ ਬਾਅਦ ਹਾ ਹ ਕਾਰਮਚਾਰੀ ਕੋਲ ਸੂ ਬੜਾ ਫੜਾਈ ਕਿਉਂ ਨਹੀਂ ਹੁੰਦੀ ਪ੍ਰੋਸੈਸ ਸ਼ੁਰੂ ਹੋ ਗਿਆ ਉਸ ਬੰਦੇ ਨੂੰ ਪਗੋੜਾ ਕਰਾ ਦੇਣ ਦੀ ਗੱਲ ਹੋ ਗਈ ਇਧਰਲੇ ਪਾਸੇ ਦੇਖੀ ਤਾਂ ਆਪਾਂ ਪੁਲਿਸ ਨੇ ਚਲਾਨ ਪੇਸ਼ ਕਰਤਾ ਕੋਰਟ ਚ ਬਿਲਕੁਲ ਬਿਲਕੁਲ ਉਹ ਚਲਾਨ ਪੇਸ਼ ਕਰਤਾ ਚਲਾਨ ਪੇਸ਼ ਹੋਣ ਤੋਂ ਬਾਅਦ ਉਹਦੇ ਤੇ ਕੱਲ ਇਥੇ ਅਦਾਲਤ ਦੇ ਵਿੱਚ ਸੁਣਵਾਈ ਹੋਈ ਅਦਾਲਤ ਦੇ ਵਿੱਚ ਅਦਾਲਤ ਨੇ ਮੰਨਿਆ ਕਿ ਤੁਹਾਡੇ ਖਿਲਾਫ ਆ ਦੋਸ਼ ਜਿਹੜੇ ਹੈਗੇ ਆ ਇਹ ਦੋਸ਼ੇ ਮੁਕੱਦਮਾ ਚਲਾਉਣ ਯੋਗ ਹੈ ਕੀ ਤੁਸੀਂ ਦੋਸ਼ਾਂ ਨੂੰ ਪ੍ਰਮਾਨ ਕਰਦੇ ਹੋ ਜੀ ਉਹਨਾਂ ਦੋਵਾਂ ਨੇ ਕਹਤਾ ਜੀ ਨਹੀਂ ਜੀ ਅਸੀਂ ਟ੍ਰਾਇਲ ਫੇਸ ਕਰਾਂਗੇ ਅਸੀਂ ਬੇਗੁਨਾਹ ਤੇ ਇਹਦੀ ਜਿਹੜੀ ਹੈ ਸਾਰੀ ਸੁਣਵਾਈ ਕੀਤੀ ਜਾਵੇ ਤਾਂ ਉਹ ਅਗਲੀ ਤਾਰੀਖ ਪੇਸ਼ੀ ਨਿਸ਼ਚਿਤ ਹੋ ਗਈ ਹੈ ਜਿੱਤੇ ਅਗਲੀ ਸੁਣਵਾਈ ਹੋਵੇ ਜੀ ਇਹਦੇ ਚ ਇੱਕ ਇੰਟਰਸਟਿੰਗ ਗੱਲ ਇਹ ਹੈ ਕਿ ਅਮਰਤਪਾਲ ਸਿੰਘ ਮੈਰੋਨੀ ਜੀ ਵੀਡੀਓ ਪਾ ਕੇ ਇਹ ਇਕਵਾਲ ਕੀਤਾ ਕਿ ਹਾਂ ਅਸੀਂ ਇਹਦਾ ਕਮਨਕੌਰ ਭਾਬੀ ਜਾਂ ਕੰਚਨ ਕੁਮਾਰੀ ਇਹਦਾ ਕਤਲ ਕੀਤਾ ਹੈ ਇਹਨਾਂ ਨੇ ਕਿਹਾ ਜੀ ਸਪਸ਼ਟ ਤਸਵਰ ਤੋਂ ਜੇ ਆਪਾਂ ਕਹੀਏ ਵੀ ਇਹ ਨੂੰ ਕੋਈ ਅ ਕੀ ਕਤਲ ਨੂੰ ਕੋਈ ਲੋੜ ਹੈਗੀ ਨਹੀਂ ਤਾਂ ਉਹਨੇ ਨਾਲ ਹੀ ਵੀ ਕਰ ਗਏ ਕਮਨਕੌਰ ਕਿਉਂਕਿ ਇਹ ਲਚਰਤਾ ਤੇ ਅਸ਼ਲੀਲਤਾ ਫੈਲਾਉਂਦੀ ਹੈ ਇਸ ਕਰਕੇ ਇਹਨੂੰ ਪ੍ਰਮੋਟ ਨਹੀਂ ਹੋ ਦੁੱਤਾ ਜਾਊਗਾ ਜਿਹੜੀ ਗੱਲਾਂ ਕਿਹਾ ਇਦੇ ਨਾਲ ਹੀ ਫਿਰ ਬਾਰ ਬਾਰ ਅਮਰਪਾਲ ਸਿੰਘ ਮੈਰੋ ਹੁੰਦਾ ਇਹ ਵੀਡੀਓਜ਼ ਹੁੰਦੀਆਂ ਕਿ ਕਿ ਜਿੱਥੇ ਕਿਤੇ ਵੀ ਕੁਝ ਹੋ ਰਿਹਾ ਹੈ ਇਹੋ ਜਿਹਾ ਸਾਨੂੰ ਦੱਸੋ ਸਾਡੇ ਸਿੰਘ ਮੌਕੇ ਤੇ ਪਹੁੰਚ ਪਹੁੰਚਣਗੇ ਪੰਜਾਬ ਦੇ ਵਿੱਚ ਕਈ ਸਾਰੀਆਂ ਵਾਰਦਾਤਾਂ ਹੋਈਆਂ ਉੱਥੇ ਉਹ ਐਡ ਕਰਦੇ ਰਹੇ ਅਗਲੀ ਗੱਲ ਮੈਂ ਦੱਸੂਗਾ ਇਹ ਕਿ ਜਿਹੜੇ ਇਹ ਮਰਜਨ ਸੀਨਾਂ ਦੇ ਵਿੱਚੋਂ ਦੋ ਜਿਹੜੇ ਥੜੇ ਗਏ ਉਹ ਬਿਲਕੁਲ ਸਾਫ ਸੂਚ ਨਹਿنگ ਸਿੰਘ ਬਾੜੇ ਦੇ ਵਿੱਚ ਹੀ ਔਰ ਅਮਰਪਾਲ ਸਿੰਘ ਵੀ ਉਹ ਬਾੜੇ ਦੇ ਵਿੱਚ ਕਰਦਾ ਰਹਿੰਦਾ ਹੁੰਦਾ ਸੀ ਇਹ ਸਾਰੀ ਸਥਿਤੀ ਨੂੰ ਲੈ ਕੇ ਪੁਲਿਸ ਦੇ ਲਈ ਵੀ ਇੱਕ ਵੱਡੀ ਪ੍ਰੋਬਲਮ ਹੋ ਗਈ ਪਤਾ ਲੱਗਿਆ ਕਿ ਉਹ ਬਦਲ ਕੁਈ ਨਹੀਂ ਸੀ ਪੁਲਿਸ ਨੇ ਫਿਰ ਨੂੰ ਕਾਬੂ ਕਰਨ ਵਾਸਤੇ 29 ਜੁਲਾਈ ਨੂੰ ਇੱਕ ਲੌਕਆਊਟ ਨੋਟਿਸ ਜਾਰੀ ਕਰਦਾ ਹੈ ਇਹ ਲੌਕਆਊਟ ਨਾ ਕਿਸੇ ਦਾ ਨੋਟਿਸ ਹੈ ਇਹਨੂੰ ਆਪਾਂ ਅਲੱਗ-ਅਲੱਗ ਕਿਸਮ ਦਾ ਦੇਖ ਲੈ ਲਈਏ ਕਿੱਥੇ ਰੈੱਡ ਹੁੰਦਾ ਹੈ ਕਿੱਥੇ ਕੁਸ਼ ਹੁੰਦਾ ਹੈ ਕਿੱਥੇ ਕਿੱਦ ਕਿਤੇ ਅਲੱਗ-ਅਲੱਗ ਕਿਸਮ ਦੇ ਨੋਟਿਸ ਹੁੰਦੇ ਇਹ ਮੈਨੂੰ ਇਹ ਨਹੀਂ ਪਤਾ ਕਿ ਇਹਦੀ ਐਸਟੀ ਕਿਹੜਾ ਮਕਸਦ ਨਾਲ ਜਾਰੀ ਕੀਤਾ ਲੇਕਿਨ ਲੌਕਆਊਟ ਨੋਟਿਸ ਜਾਰੀ ਕੀਤਾ ਹੈ ਹੈਲੋ ਸੀ ਹੈਲੋ ਹੈਲੋ ਸੀ ਹਾਂ ਉਹ ਲੌਕਆਊਟ ਸਰਕੂਲਰ ਵੀ ਕਹਿੰਦਾ ਨੋਟਸ ਵੀ ਕਹਿੰਦਾ ਉਹਦੇ ਤੇ ਕੀ ਹੋਇਆ ਇੰਟਰਪੋਲ ਦੇ ਜਰੀਏ ਹੋ ਜਾਂਦਾ ਹੈ ਉਹ ਦੁਬਈ ਦੀ ਪੁਲਿਸ ਕੋਲ ਤੇ ਦੁਬਈ ਦੀ ਸਰਕਾਰ ਕੋਲ ਚਲਾਇਆ ਕਿ ਜੀ ਆ ਸਾਨੂੰ ਪਤਾ ਚਾਹੀਦਾ ਕਿ ਤੁਹਾਡੇ ਦੇਸ਼ ਦੇ ਵਿੱਚ ਅਤੀਤੀ ਦੀ ਗੱਲ ਨਹੀਂ ਕਰੀ ਜਿਹੜੀ ਉਹਨਾਂ ਆਪਣੇ ਕੋਲ ਸਟੀਕ ਜਿਹੜੀ ਇਨਫੋਰਮੇਸ਼ਨ ਹੈ ਜੀ ਅਮਰਤਪਾਲ ਸਿੰਘ ਮੈਰੋ ਨੂੰ ਦੁਬਈ ਦੀ ਪੁਲਿਸ ਨੇ ਕਾਬੂ ਕਰ ਲਿਆ ਕਾਬੂ ਕਰ ਲਿਆ ਠੀਕ ਉਹ ਐਸプレ ਦੁਬਈ ਦੀ ਪੁਲਿਸ ਦੀ ਹਿਰਾਸਤ ਵਿੱਚ ਹੈ ਜੀ ਹਿਰਾਸਤ ਵਿੱਚ ਹੈ ਪਰ ਉਹਨੂੰ ਅਗਲੀ ਕਾਰਵਾਈ ਉਹਦੇ ਤੇ ਕੀ ਉਹਨੂੰ ਇੰਡੀਆ ਦੇ ਹਵਾਲੇ ਕੀਤਾ ਜਾਊਗਾ ਜੋ ਪੰਜਾਬ ਪੁਲਿਸ ਪਟੰਡੇ ਨੂੰ ਲੈ ਕੇ ਆਊ ਇਹ ਹਾਲੇ ਤੱਕ ਸੰਭਵ ਨਹੀਂ ਸੰਭਵ ਕਿਉਂਕਿ ਜਿਹੜੀਆਂ ਪ੍ਰੋਸੀਡਿੰਗਸ ਉਹਨਾਂ ਨੂੰ ਚਾਹੀਦੀਆਂ ਕਿ ਕੀ ਇਹ ਬੰਦਾ ਕਤਲ ਦੇ ਵਿੱਚ ਦੋਸ਼ੀ ਹੈ ਕੀ ਇਹ ਬੰਦਾ ਚਾਹੀਦਾ ਹੈ ਇਹਦੇ ਸਬੰਧ ਵਿੱਚ ਸਾਨੂੰ ਜਿਹੜੀ ਹੈਗੀ ਕੋਈ ਤੁਸੀਂ ਜਿਹੜੀ ਲਿਖਤੀ ਪੜਤੀ ਖਾਸ ਕਰਕੇ ਇਸ ਮਾਮਲੇ 'ਤੇ ਸਭ ਤੋਂ ਵੱਡਾ ਸਬੂਤ ਹੁੰਦੀ ਹੈ ਐਫ ਆਈ ਆਰ ਐਫ ਆਈ ਆਰ ਕਿ ਐਫ ਆਈ ਆਰ पे जो ਸ਼ਾਇਦ ਨਾ ਕਿ ਇਹਨਾਂ ਨੇ ਕੇਸ ਬਣਾਇਆ ਸੀ ਇਹਨਾਂ ਨੇ ਐਫ ਆਈ ਆਰ ਨਾਲ ਬਿਲਕੁਲ ਬਿਲਕੁਲ ਉਹ ਸਾਰਾ ਕੁਝ ਕਰਕੇ ਉਹਦੀ ਅੰਗਰੇਜ਼ੀ ਚ ਟ੍ਰਾਂਸਲੇਸ਼ਨ ਵਗੈਰਾ ਕਰਤੀ ਸੀ ਪਰ ਇਹ ਜਿਹੜੇ ਦੇਸ਼ ਹੈ ਖਾੜੀ ਦੇ ਦੇਸ਼ ਜੀ ਖਾੜੀ ਦੇ ਦੇਸ਼ਾਂ ਦੀ ਜਿਹੜੀ ਲੈਂਗੁਏਜ ਹੈ ਉਹ ਅਰਬੀ ਹੈ ਅਰਬੀ ਤਾਂ ਉੱਥੇ ਜਿਹੜੀ ਹੈਗੀ ਆ ਉਹਨਾਂ ਨੂੰ ਅੰਗਰੇਜ਼ੀ ਭਾਵੇਂ ਆਉਂਦੀ ਹੋਵੇ ਲੇਕਿਨ ਉਹਨਾਂ ਨੇ ਆਪਣੇ ਰਿਕਾਰਡ ਦੇ ਵਿੱਚ ਲਾਉਣੇ ਤੇ ਇਹ ਪਤਾ ਲੱਗਿਆ ਮੈਨੂੰ ਦੁਬਈ ਤੋਂ ਮੇਰੇ ਸੂਤਰਾント ਰਹੀਂ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਬਠਿੰਡਾ ਪੁਲਿਸ ਜਾਂ ਪੰਜਾਬ ਪੁਲਿਸ ਨੂੰ ਕਿ ਜਿਹੜੀ ਹੈ ਉਹ ਐਫ ਆਈ ਆਰ ਦੀ ਅਰਬੀ ਚ ਟ੍ਰਾਂਸਲੇਸ਼ਨ ਕਰਵਾ ਕੇ ਸਮਝਾ ਦੇ। ਇਹ ਮੈਨੂੰ ਵੀ ਪਤਾ ਕਿ ਇਹਨਾਂ ਦੇ ਕੋਲੇ ਤਾਹਤ ਉੱਪਰ ਆ ਗਈ ਇਕੱਲੀ ਆਈ ਇਹਦੇ ਤੇ ਭੇਜਿਆ ਜਾਂਦੀ ਭੇਜਿਆਈ ਲੇਕਿਨ ਹੁਣ ਤੱਕ ਗੱਲ ਬਣਾਈ ਇਹ ਗੱਲ ਬਣ ਗਈ ਹੈ ਬੰਦਾ ਹਿਰਾਸਤ ਦੇ ਵਿੱਚ ਹੈ ਉਹਨੂੰ ਭਾਰਤ ਦੇ حوالے ਕਰਨ ਦੀ ਦਾ ਪ੍ਰੋਸੈਸ ਸ਼ੁਰੂ ਹੋ ਗਿਆ ਹੈ ਔਰ ਆਪਾਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਉਹ ਜਿਹੜੀ ਹੈ ਭਾਰਤ ਦੇ ਵਿੱਚ ਆ ਜਾਣਾ ਹੈ ਉਹਨੂੰ ਫੋਟੋ ਲਈ ਕਹਾਂਗੇ ਆਪਾਂ ਵੀ ਮੈਨੂੰ ਸਭ ਜ਼ਿੰਮੇਵਾਰ ਹੋ ਚੁੱਕੇ ਦਵਾਈ ਦੇ ਵਿੱਚ ਆਪਾਂ ਨੂੰ ਕਮਨ ਹਿਰਾਸਤ ਨਾਸ ਬਕਾਇਦਾ ਗ੍ਰਿਫਤਾਰੀ ਦਾ ਜਿਹੜੀ ਹੈ ਨਾ ਉਹਦਾ ਇੰਡੀਆ ਤੇ ਇੰਡੀਆ ਤੇ ਉਹਦਾ ਬਢਿੰਡੇ ਪਢੀਆਂ ਗ੍ਰਿਫਤਾਰੀ ਹੈ ਹੁਣ ਅਗਲੀ ਗੱਲ ਕੀ ਹੈ ਕਿ ਕਮਨ ਕੌਰ ਜਿਹੜੀ ਹੈਗੀ ਹੈ ਕਮਨ ਕੌਰ ਪਾਦਵੀ ਕਹਿੰਦੇ ਉਹਨੂੰ ਉਹਨੂੰ ਕੰਚਨ ਕੁਮਾਰੀ ਕਹਿੰਦੇ ਜੋ ਕੁਝ ਉਹ ਕੰਮ ਕਰਦੀ ਸੀ ਅਸੀਂ ਉਸ ਕੰਮ ਨਾਲ ਬਿਲਕੁਲ ਸਹਿਮਤ ਨਹੀਂ ਨਹੀਂ ਬਿਲਕੁਲ ਨਹੀਂ ਲੇਕਿਨ ਭਾਰਤ ਦਾ ਕਾਨੂੰਨ ਅਜਿਹੀ ਕਰ ਦਿੰਦਾ ਹੈ ਕਿ ਹਰ ਬੰਦੇ ਨੂੰ ਬੋਲਣ ਦਾ ਅ ਅ ਅਧਿਕਾਰ ਹੈ ਪਰ ਜਿਸ ਧੱਕ ਦੇ ਨਾਲ ਕਮਲਕੌਰ ਨੂੰ ਉੱਥੋਂ ਲਿਆ ਜਾ ਗਿਆ ਸੀ ਉਹਨੂੰ ਵਿਸ਼ਵਾਸ ਦੇ ਵਿੱਚ ਲਿਆ ਗਿਆ ਤੇ ਵਿਸ਼ਵਾਸ ਵੀ ਇਹ ਰਹੇਗਾ ਉਹ ਵਿਸ਼ਵਾਸ ਵੀ ਇਹ ਰਹੇਗਾ ਟੁੱਟਿਆ ਟੁੱਟਿਆ ਇਹ ਇਹ ਗੱਲ ਜਿਹੜੀ ਹੈ ਬਿਨੇ ਸ਼ਰਮਤਾਪ ਜਿਹਾ ਸਿੱਖ ਧਰਮ ਦੀ ਗੱਲ ਕਰ ਗਈ ਜੀ ਤਾਂ ਸਿੱਖ ਧਰਮ ਦੇ ਵਿੱਚ ਤਾਂ ਇਹ ਵੀ ਨਹੀਂ ਹੈ ਕਿ ਜੇ ਤੁਸੀਂ ਕਿਸੇ ਨੂੰ ਵਿਸ਼ਵਾਸ ਨਾ ਲਓ ਤੁਹਾਨੂੰ ਵਿਸ਼ਵਾਸ ਕਰਨਾ ਪਵੇ। ਤੋ ਖੇਡ ਨਾਲ ਹੀ ਮਾਰਨਾ ਚਾਹੀਦਾ ਮਾਪੇ ਵੇਖੇ ਬਹੁਤ ਸਾਰੇ ਲੋਕਾਂ ਦੇ ਇਹ ਹੈ ਜਿਹੜੇ ਪਹਿਲਾਂ ਜਿਹੜੇ ਹੈ ਬੰਦੇ ਨੂੰ ਬਗਾਰ ਕੇ ਕਰਦੇ ਕਾ ਭਾਈ ਜੀ ਬਗਾਰ ਕੇ ਕਰਵਾਈ ਕਰਨ ਵਾਲੀ ਗੱਲ ਵੱਖਰੀ ਹੁੰਦੀ ਹੈ ਤੇ ਜਿਹੜੀ ਧੋਖੇ ਨਾਲ ਮਾਰਨਾ ਵੱਖਰੀ ਗੱਲ ਹੈ ਕੁੱਲ ਮਿਲਾ ਕੇ ਆਪਾਂ ਲਈ ਕਿ ਤਾਂ ਮੇਰੇ ਖਿਆਲ ਨੂੰ ਤਾਂ ਇੱਕ ਵੱਡੀ ਖਬਰ ਹੈ ਬਿਲਕੁਲ ਅਮਰਪਾਲ ਸਿੰਘ ਮੈਰੋਂ ਜਿਹੜਾ ਹੈਗਾ ਉਹ ਨਾ ਸਿਰਫ ਪੰਜਾਬ ਵਾਸਤੇ ਬਠਿੰਡੇ ਵਾਸਤੇ ਇੰਡੀਆ ਵਾਸਤੇ ਇੰਟਰਨੈਸ਼ਨਲ ਲੈਵਲ ਤੇ ਵੱਡੀ ਖਬਰ ਇਸ ਲਈ ਹੈ ਕਿਉਂਕਿ ਸਿੱਖ ਜਾਗਤ ਹੈ ਜਿਹੜਾ ਉਹ ਸਾਰੀ ਦੁਨੀਆ ਚ ਪੰਜਾਬੀ ਭਾਈਚਾਰਾ ਸਾਰੀ ਦੁਨੀਆ ਦੇ ਵਿੱਚ ਹੈ ਔਰ ਇਹ ਜੀਆਂ ਖਬਰਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਉਹਨਾਂ ਦੀ ਦਿਲਚਸਪੀ ਵੀ ਹੁੰਦੀ ਹੈ ਸਾਡਾ ਮਤਲਬ ਇਹ ਨਹੀਂ ਕਿ ਅਸੀਂ ਸਨਸਨੀ ਖੇਡ ਕੋਈ ਮਸਾਲਾ ਪੇਸ਼ ਕਰਨਾ ਸਾਡਾ ਮਤਲਬ ਇਹ ਹੈ ਕਿ ਜੇ ਜਿਹੜੀ ਸੂਚਨਾ ਹੈ ਜਿਹੜੀ ਸੂਚਨਾ ਸਾਡੇ ਕੋਲ ਆਉਦੀ ਹੈ ਅਸੀਂ ਆਪਣੇ ਦਰਸ਼ਕਾਂ ਨੂੰ ਉਹ ਇਮੀਡੀਏਟ ਹੋਰੀਆ ਕਰਵਾਈ ਆਪਾਂ ਜੋ ਵਾਦਾ ਕੀਤਾ ਸੀ ਆਪਣੇ ਦਰਸ਼ਕਾਂ ਦੇ ਨਾਲ ਉਹ ਉਹ ਦੇਮ ਟਾਪ ਟਾਪ ਇਹ ਆ ਤੇ ਪ੍ਰੋਗਰਾਮ ਪੇਸ਼ ਕੀਤਾ ਬਹੁਤ ਬਹੁਤ ਧੰਨਵਾਦ ਸਭ ਸਾਖ ਤੁਸੀਂ ਦੇਖ ਰਹੇ ਹੋ ਬਹੁਤ سارے ਲੋਕ ਫੇਸਬੁਕ ਪੇਜ YouTube ਤੇ Instagram ਜੋ ਵੀ ਹੈ ਨੂੰ ਫਾਲੋ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ ਸਸੀ ਗਾ ਜੀ